ਦੁਨੀਆ ਦੇ ਵਿੱਚ ਕੁਝ ਇਹੋ ਜਿਹੇ ਕਤਲ ਕੇਸ ਹੁੰਦੇ ਆ ਜਿਹੜੇ ਬਹੁਤ ਛੇਤੀ ਹੀ ਸੁਲਝ ਜਾਂਦੇ ਆ, ਕੁਝ ਇਹੋ ਜਿਹੇ ਹੁੰਦੇ ਆ ਉਹਨਾਂ ਨੂੰ ਕੁਝ ਸਾਲ ਲੱਗਦੇ ਆ, ਪਰ ਕੁਝ ਕਤਲ ਕੇਸ ਇਹੋ ਜਿਹੇ ਹੁੰਦੇ ਆ ਜਿਹੜੇ ਹਮੇਸ਼ਾ ਲਈ ਅਨਸੋਲਵਡ ਰਹਿ ਜਾਂਦੇ ਆ। ਅੱਜ ਦੇ ਆਪਣੇ ਵੀਡੀਓ 'ਚ ਆਪਾਂ ਗੱਲ ਕਰਾਂਗੇ 5 ਇਹੋ ਜਿਹੇ ਅਣਸੁਲਝੇ ਕਤਲ ਕੇਸਾਂ ਦੀ। 14 ਫਰਵਰੀ 2007 ਦਾ ਦਿਨ ਆ, ਵੈਲੈਂਟਾਈਨ ਡੇ ਆ। ਦੇਸ਼ ਹੈ ਅਮਰੀਕਾ। ਇੱਕ ਲੜਕੀ ਆ ਜੋਰਡਨ ਸੈਰਿਨ, 39 ਸਾਲ ਦੀ ਉਮਰ ਤੇ ਦਿਮਾਗੀ ਤੌਰ ਦੇ ਉੱਪਰ ਅਨਸਟੇਬਲ ਆ, ਪਰ ਫਿਰ ਵੀ ਉਹ ਸੈਨ ਡਿਆਗੋ ਦੇ ਵਿੱਚ ਕਾਰਲਸਬਰਡ ਨਾਂ ਦੇ ਇੱਕ ਸ਼ਹਿਰ ਦੇ ਵਿੱਚ ਆਪਣੇ ਅਪਾਰਟਮੈਂਟ 'ਚ ਇਕੱਲੀ ਰਹਿੰਦੀ ਆ। ਇਹ ਦੇਖਣ ਲਈ ਕਿ ਉਹ ਠੀਕ ਆ, ਉਹਦੇ ਪੇਰੈਂਟਸ ਡੇਲੀ ਕਮ ਸੇ ਕਮ ਇੱਕ ਵਾਰ ਉਹਦੇ ਫਲੈਟ 'ਚ ਜ਼ਰੂਰ ਆਉਂਦੇ ਆ। ਤਾਂ ਇਸ ਸ਼ਾਮ ਨੂੰ ਵੀ ਜੋਰਡਨ ਦੇ ਪੇਰੈਂਟਸ ਉਹਦੇ ਫਲੈਟ ਦੇ ਵਿੱਚ ਪਹੁੰਚਦੇ ਆ, ਦਰਵਾਜ਼ਾ ਖੜਕਾਉਂਦੇ ਆ। ਲਾਈਟਾਂ ਜਗ ਰਹੀਆਂ ਨੇ, ਪਰ ਅੰਦਰੋਂ ਕਿਸੇ ਦਾ ਵੀ ਕੋਈ ਆਨਸਰ ਨਹੀਂ ਆਉਂਦਾ। ਅੰਦਰੋਂ ਦਰਵਾਜ਼ੇ ਨੂੰ ਕੁੰਡੀ ਲੱਗੀ ਹੋਈ ਆ। ਬਹੁਤ ਸਾਰੀਆਂ ਕਾਲਸ ਕਰਨ ਤੋਂ ਬਾਅਦ ਜੋਰਡਨ ਦੇ ਫਾਦਰ ਇਸ ਦਰਵਾਜ਼ੇ ਨੂੰ ਤੋੜ ਦਿੰਦੇ ਆ। ਜਦੋਂ ਅੰਦਰ ਪਹੁੰਚਦੇ ਆ ਤਾਂ ਦੇਖਦੇ ਆ ਕਿ ਜੋਰਡਨ ਦੇ ਬੈੱਡਰੂਮ ਦੇ ਅੰਦਰ ਪੂਰੀ ਤਰ੍ਹਾਂ ਨਾਲ ਹਨੇਰਾ ਵਾ। ਥੋੜ੍ਹਾ ਹੋਰ ਅੰਦਰ ਜਾ ਕੇ ਉਹ ਦੇਖਦੇ ਆ ਤੇ ਹੈਰਾਨ ਹੋ ਜਾਂਦੇ ਆ ਕਿ ਉਹਨਾਂ ਦੀ ਬੇਟੀ ਜੋ ਮਾਨਸਿਕ ਤੌਰ ਤੇ ਅਨਸਟੇਬਲ ਆ, ਜੋਰਡਨ ਸੈਰੀਨ, ਉਹ ਤੇ ਕੋਈ ਇੱਕ ਅਣਪਛਾਤਾ ਇਨਸਾਨ ਸਰੀਰਕ ਸੰਬੰਧ ਬਣਾ ਰਹੇ ਆ। ਜੋਰਡਨ ਦੇ ਪਿਤਾ ਆਰਟ ਇਸ ਚੀਜ਼ ਦੇ ਉੱਪਰ ਬਹੁਤ ਸ਼ਰਮਿੰਦਾ ਵੀ ਹੁੰਦੇ ਆ ਤੇ ਗੁੱਸੇ ਵੀ ਹੁੰਦੇ ਆ ਤੇ ਉਸ ਇਨਸਾਨ ਨੂੰ ਕਹਿੰਦੇ ਆ ਕਿ ਆਪਣੇ ਕੱਪੜੇ ਪਾ ਤੇ ਇੱਥੋਂ ਚਲਾ ਜਾ। ਤੇ ਓਨੇ ਟਾਈਮ ਦੇ ਲਈ ਜੋਰਡਨ ਦੇ ਮਾਤਾ-ਪਿਤਾ ਦੋਨੇ ਹੀ ਲੌਬੀ ਦੇ ਵਿੱਚ ਬੈਠ ਕੇ ਵੇਟ ਕਰਦੇ ਆ ਤੇ ਉਹ ਅਣਪਛਾਤਾ ਆਦਮੀ ਜਿਵੇਂ ਉਹਨੂੰ ਕਿਹਾ ਗਿਆ ਬਿਲਕੁਲ ਉਸੇ ਤਰ੍ਹਾਂ ਹੀ ਕਰਦਾ। ਉਹ ਆਪਣੇ ਕੱਪੜੇ ਪਾਉਂਦਾ ਤੇ ਉੱਥੋਂ ਚਲੇ ਜਾਂਦਾ। ਕੁਝ ਮਿੰਟ ਹੋਰ ਲੰਘਦੇ ਆ, ਮਾਂ-ਬਾਪ ਵੇਟ ਕਰਦੇ ਆ ਤਾਂ ਕਿ ਜੋਰਡਨ ਵੀ ਆਪਣੇ ਪੂਰੇ ਕੱਪੜੇ ਪਾ ਲਵੇ, ਪਰ ਕੁਝ ਮਿੰਟ ਦੀ ਵੇਟ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹਾਲੇ ਤੱਕ ਵੀ ਜੋਰਡਨ ਆਪਣੇ ਕਮਰੇ ਦੇ ਵਿੱਚੋਂ ਬਾਹਰ ਨਹੀਂ ਆਈ। ਤਾਂ ਹੁਣ ਫਾਈਨਲੀ ਉਹ ਉਹਨੂੰ ਆਵਾਜ਼ਾਂ ਮਾਰਦੇ ਆ, ਪਰ ਉਹਨਾਂ ਦੀ ਕਿਸੇ ਆਵਾਜ਼ ਦਾ ਵੀ ਕੋਈ ਰਿਪਲਾਈ ਜੋਰਡਨ ਨਹੀਂ ਦਿੰਦੀ। ਫਾਈਨਲੀ ਉਹ ਇਹ ਡਿਸਾਈਡ ਕਰਦੇ ਆ ਕਿ ਉਹ ਖੁਦ ਹੀ ਉਹਦੇ ਕਮਰੇ ਦੇ ਵਿੱਚ ਜਾਣਗੇ ਤੇ ਦੇਖਣਗੇ। ਪਰ ਜਦੋਂ ਉਹ ਅੰਦਰ ਜਾਂਦੇ ਆ ਤਾਂ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਉਹ ਦੇਖਦੇ ਆ ਕਿ ਉਹਨਾਂ ਦੀ ਬੇਟੀ ਜੋਰਡਨ ਆਪਣੇ ਬੈੱਡ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਨਗਨ ਅਵਸਥਾ ਦੇ ਵਿੱਚ ਪਈ ਆ। ਉਹਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ ਵਾ ਤੇ ਗਲਾ ਦਬਾ ਕੇ ਉਹਦੀ ਹੱਤਿਆ ਕੀਤੀ ਜਾ ਚੁੱਕੀ ਹੈ। ਜੋ ਸੀਨ ਉਹਨਾਂ ਨੇ ਦੇਖਿਆ ਤੇ ਜੋ ਉਹਨਾਂ ਨੇ ਸਮਝਿਆ, ਇਹ ਸਭ ਕੁਝ ਉਸ ਤੋਂ ਬਿਲਕੁਲ ਡਿਫਰੈਂਟ ਸੀ। ਉਹਨਾਂ ਨੂੰ ਇਹ ਲੱਗਿਆ ਕਿ ਜੋਰਡਨ ਸੈਰੀਨ ਆਪਣੀ ਮਰਜ਼ੀ ਦੇ ਨਾਲ ਕਿਸੇ ਦੇ ਨਾਲ ਸੰਬੰਧ ਬਣਾ ਰਹੀ ਹੈ, ਪਰ ਉਸ ਟਾਈਮ ਤੱਕ ਜੋਰਡੀਨ ਇਸ ਦੁਨੀਆ ਤੋਂ ਵਿਦਾ ਹੋ ਚੁੱਕੀ ਸੀ ਤੇ ਇਹ ਇਨਸਾਨ ਉਹਦੀ ਡੈੱਡ ਬੋਡੀ ਦੇ ਨਾਲ ਹੀ ਇਹ ਸਾਰਾ ਕਾਰਾ ਕਰ ਰਿਹਾ ਸੀ। ਤੇ ਹੁਣ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਜਿਸ ਇਨਸਾਨ ਨੂੰ ਉਹਨਾਂ ਨੇ ਕੱਪੜੇ ਪਾ ਕੇ ਤੇ ਚੁੱਪਚਾਪ ਉੱਥੋਂ ਬਾਹਰ ਨਿਕਲ ਜਾਣ ਲਈ ਕਿਹਾ, ਉਹ ਹੋਰ ਕੋਈ ਨਹੀਂ ਬਲਕਿ ਉਹਨਾਂ ਦੀ ਆਪਣੀ ਹੀ ਬੇਟੀ ਦਾ ਹੱਤਿਆਰਾ ਸੀ। ਪਰ ਹੁਣ ਉਹ ਇਨਸਾਨ ਉੱਥੋਂ ਜਾ ਚੁੱਕਾ ਸੀ, ਬਿਨਾਂ ਜੋਰਡੀਨ ਦੇ ਮਾਤਾ-ਪਿਤਾ ਨੂੰ ਇਹ ਪਤਾ ਲੱਗਣ ਤੇ ਕਿ ਉਹ ਕੌਣ ਸੀ, ਕਿੱਥੋਂ ਆਇਆ ਸੀ ਤੇ ਕਿੱਥੇ ਚਲਾ ਗਿਆ। ਪੁਲਿਸ ਵਾਲੇ ਆਪਣੀ ਪੂਰੀ ਵਾਹ ਲਾਉਂਦੇ ਆ ਇਸ ਇਨਸਾਨ ਨੂੰ ਲੱਭਣ ਦੇ ਲਈ, ਪਰ ਇੰਨੇ ਸਾਲ ਲੰਘਣ ਦੇ ਬਾਵਜੂਦ ਅੱਜ ਤੱਕ ਇਹ ਚੀਜ਼ ਕਦੇ ਵੀ ਪਤਾ ਨਹੀਂ ਲੱਗ ਸਕੀ ਕਿ ਇਹ ਕੌਣ ਇਨਸਾਨ ਸੀ ਜਿਹੜਾ ਇਸ ਅਪਾਰਟਮੈਂਟ 'ਚ ਦਾਖਲ ਹੁੰਦਾ, ਜੋਰਡੀਨ ਦੀ ਮਾਨਸਿਕ ਹਾਲਤ ਦਾ ਫਾਇਦਾ ਉਠਾਉਂਦਾ, ਉਹਦਾ ਕਤਲ ਕਰਦਾ, ਸਰੀਰਕ ਸੰਬੰਧ ਬਣਾਉਂਦਾ ਤੇ ਉਹਦੇ ਮਾਂ-ਬਾਪ ਦੀ ਮੌਜੂਦਗੀ ਦੇ ਵਿੱਚ ਹੀ ਉੱਥੋਂ ਚੁੱਪ ਕਰਕੇ ਆਰਾਮ ਦੇ ਨਾਲ ਚਲੇ ਜਾਂਦਾ। ਉਸ ਇਨਸਾਨ ਦਾ DNA ਬਹੁਤ ਜਗ੍ਹਾ ਦੇ ਉੱਪਰ ਟੈਸਟ ਕਰਵਾਇਆ ਗਿਆ, ਡਾਟਾਬੇਸਿਸ ਦੇ ਵਿੱਚ ਭੇਜਿਆ ਗਿਆ, ਪਰ ਕਿਤੇ ਵੀ ਉਹਦਾ ਮੈਚ ਨਹੀਂ ਮਿਲਿਆ। ਪਰ ਸਾਇੰਸ ਨੇ, ਸਪੈਸ਼ਲੀ ਫੋਰੈਂਸਿਕ ਸਾਇੰਸ ਨੇ ਬਹੁਤ ਜ਼ਿਆਦਾ ਪਿਛਲੇ ਕੁਝ ਸਾਲਾਂ ਦੇ ਵਿੱਚ ਤਰੱਕੀ ਕੀਤੀ ਤੇ ਉਸੇ ਤਰੱਕੀ ਦੇ ਨਾਲ ਇੱਕ ਚੀਜ਼ ਇਹ ਹੋਈ ਆ ਕਿ ਕਿਸੇ ਦੇ ਵੀ DNA ਤੋਂ ਤੁਸੀਂ ਉਹਦੀ ਸ਼ਕਲ ਦਾ ਹੂਬਹੂ ਮੁਹਾਂਦਰਾ ਬਣਾ ਸਕਦੇ ਹੋ। ਤਾਂ ਹੁਣ ਜਿਹੜਾ ਨਾਮ ਸਾਹਮਣੇ ਆਇਆ, ਉਹ ਨਾਮ ਸੀਗਾ ਡੇਵਿਡ ਮੋਬਰੀਤੋ ਦਾ। ਮੋਬਰੀਤੋ ਵੀ ਇਸੇ ਹੀ ਛੋਟੇ ਜਿਹੇ ਸ਼ਹਿਰ ਦਾ ਰਹਿਣ ਵਾਲਾ ਸੀ ਤੇ ਉਸ ਟਾਈਮ ਦੇ ਉੱਪਰ ਉਹਦੀ ਉਮਰ 38 ਸਾਲ ਸੀ। ਤਾਂ ਹੁਣ ਪੁਲਿਸ ਕੋਲੇ ਕੰਮ ਆ ਮੋਬਰੀਤੋ ਨੂੰ ਲੱਭਣ ਦਾ ਤੇ ਉਹਦਾ DNA match ਕਰਵਾਉਣ ਦਾ। ਪਰ ਇਸ ਤੋਂ ਪਹਿਲਾਂ ਕਿ ਪੁਲਿਸ ਇਹ ਸਾਰਾ ਕੁਝ ਕਰਦੀ, ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲਦੀ ਆ ਕਿ ਸਾਲ 2011 ਦੇ ਵਿੱਚ ਮੋਬਰੀਤੋ ਦੀ ਮੌਤ ਹੋ ਚੁੱਕੀ ਆ ਤੇ ਉਹਦਾ ਕਿਤੇ ਵੀ ਕੋਈ DNA database ਦੇ ਵਿੱਚ ਮੌਜੂਦ ਨਹੀਂ। ਹਾਲਾਂਕਿ ਹੁਣ ਪੁਲਿਸ ਨੂੰ ਇਹ ਯਕੀਨ ਆ ਕਿ ਉਸ ਦਿਨ ਇਹ ਸਭ ਕੁਝ ਕਰਨ ਵਾਲਾ ਮੋਬਰੀਤੋ ਖੁਦ ਹੀ ਸੀ, ਪਰ ਪੁਲਿਸ ਅੱਜ ਵੀ ਇਹ ਚੀਜ਼ ਪੂਰੇ ਤਸੱਲੀ ਬਖਸ਼ ਢੰਗ ਦੇ ਨਾਲ ਨਹੀਂ ਕਹਿ ਸਕਦੀ ਕਿਉਂਕਿ ਉਹਨਾਂ ਦੇ ਕੋਲੇ ਕੋਈ ਵੀ ਸਬੂਤ ਨਹੀਂ ਹੈਗਾ। ਅਣਸੁਲਝੇ ਕਤਲ ਕੇਸਾਂ ਦੇ ਵਿੱਚ ਦੂਸਰੀ ਕਹਾਣੀ ਹੈ ਟੈਰੀ ਬੀਵਰਸ ਦੀ। 18 ਅਪ੍ਰੈਲ ਸਨ 2016 ਨੂੰ ਟੈਰੀ ਬੀਵਰਸ, ਜਿਨ੍ਹਾਂ ਨੂੰ ਕਿ ਮਿਸੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਜੋ ਕਿ ਟੈਕਸਾਸ ਦੇ ਰਹਿਣ ਵਾਲੇ ਸੀ, ਸਵੇਰੇ ਤਕਰੀਬਨ 4 ਵਜੇ ਆਪਣੀ ਅਰਲੀ ਮਾਰਨਿੰਗ ਫਿਟਨੈਸ ਕਲਾਸ ਦੇ ਲਈ ਇੱਕ ਜਿਮ ਵਿੱਚ ਜਾਂਦੇ ਆ ਤੇ ਉਹਨਾਂ ਦੇ ਉੱਥੇ ਪਹੁੰਚਣ ਤੋਂ ਕੁਝ ਮਿੰਟ ਤੋਂ ਬਾਅਦ ਹੀ CCTV ਕੈਮਰੇ ਇੱਕ ਹੋਰ ਇਨਸਾਨ ਨੂੰ ਕੈਪਚਰ ਕਰਦੇ ਆ ਤੇ ਉਹਨੇ ਬਿਲਕੁਲ ਪੁਲਿਸ ਦੀ ਸਵੈਟ ਟੀਮ ਵਰਗੀ ਯੂਨੀਫਾਰਮ ਪਾਈ ਹੋਈ ਸੀ ਤੇ ਉਹਦੇ ਹੱਥ ਦੇ ਵਿੱਚ ਦਿਖ ਰਿਹਾ ਸੀ ਇੱਕ ਹਥੌੜਾ। ਇਸ ਤੋਂ ਤਕਰੀਬਨ 20 ਮਿੰਟ ਤੋਂ ਬਾਅਦ ਮਿਸੀ ਦੇ ਇੱਕ ਸਟੂਡੈਂਟ ਉਸੇ ਜਿਮ ਦੇ ਵਿੱਚ ਪਹੁੰਚਦੇ ਆ ਤੇ ਉੱਥੇ ਉਹਨਾਂ ਨੂੰ ਮਿਲਦੇ ਆ ਮਿਸੀ, ਪਰ ਜਿਉਂਦੇ ਨਹੀਂ, ਮ੍ਰਿਤਕ ਹਾਲਤ ਦੇ ਵਿੱਚ। ਉਹ ਫੌਰਨ 911 ਦੇ ਉੱਪਰ ਕਾਲ ਕਰਦੇ ਆ। ਪੁਲਿਸ ਆ ਕੇ ਇਹ ਦੇਖਦੀ ਆ ਕਿ ਮਿਸੀ ਨੂੰ ਕਿਸੇ ਨੇ ਹਥੌੜਿਆਂ ਦੇ ਨਾਲ ਮਾਰ-ਮਾਰ ਕੇ ਕਤਲ ਕਰਤਾ ਤੇ ਸਿਰਫ ਹਥੌੜੇ ਹੀ ਨਹੀਂ, ਉਹਨਾਂ ਦੇ ਪੂਰੇ ਸਰੀਰ ਦੇ ਉੱਪਰ, ਸਿਰ ਦੇ ਉੱਪਰ, ਛਾਤੀ ਦੇ ਉੱਪਰ ਬਹੁਤ ਸਾਰੇ ਚਾਕੂਆਂ ਦੇ ਨਿਸ਼ਾਨ ਸੀ।
ਇੰਨੇ ਸਾਲ ਲੰਘਣ ਦੇ ਬਾਵਜੂਦ ਅੱਜ ਵੀ ਟੈਰੀ ਬੀਵਰਸ ਉਰਫ ਮਿਸੀ ਦੇ ਕਤਲ ਦਾ ਕੇਸ ਅਣਸੁਲਝੇ ਕੇਸਾਂ ਦੇ ਵਿੱਚ ਸ਼ਾਮਲ ਆ। ਅੱਜ ਤੱਕ ਵੀ ਇਹ ਕੋਈ ਪਤਾ ਨਹੀਂ ਲੱਗ ਸਕਿਆ ਕਿ ਉਹ ਇਨਸਾਨ ਕੌਣ ਸੀ, ਉਹਦੀ ਅੱਜ ਵੀ ਕੋਈ ਪਛਾਣ ਨਹੀਂ ਹੋ ਸਕੀ, ਜਿਹੜਾ ਉਸ ਦਿਨ 4 ਵੱਜ ਕੇ ਤਕਰੀਬਨ 3 ਮਿੰਟ ਦੇ ਉੱਪਰ ਮਿਸੀ ਦਾ ਪਿੱਛਾ ਕਰਦਾ ਹੋਇਆ ਪੁਲਿਸ ਦੀ ਸਵੈਟ ਟੀਮ ਦੀ ਯੂਨੀਫਾਰਮ ਪਾ ਕੇ, ਹੱਥ ਵਿੱਚ ਹਥੌੜਾ ਤੇ ਚਾਕੂ ਲੈ ਕੇ ਉਸ ਜਿਮ ਦੇ ਅੰਦਰ ਦਾਖਲ ਹੁੰਦਾ। ਸਭ ਤੋਂ ਪਹਿਲਾ ਸ਼ੱਕ ਜਾਂਦਾ ਮਿਸੀ ਦੇ ਆਪਣੇ ਹੀ ਹਸਬੈਂਡ ਬ੍ਰੈਂਡ ਦੇ ਉੱਪਰ। ਪਰ ਉਸ ਦਿਨ ਪੁਲਿਸ ਨੂੰ ਬਾਅਦ ਦੇ ਵਿੱਚ ਤਫਤੀਸ਼ 'ਚ ਇਹ ਪਤਾ ਲੱਗਦਾ ਕਿ ਬ੍ਰੈਂਡ ਉੱਥੋਂ 600 ਮੀਲ ਦੂਰ ਕਿਸੇ ਫਿਸ਼ਿੰਗ ਟ੍ਰਿਪ ਦੇ ਉੱਪਰ ਆਪਣੇ ਕੁਝ ਦੋਸਤਾਂ ਦੇ ਨਾਲ ਸੀ। ਕੈਮਰੇ ਦੇ ਵਿੱਚ ਦਿਖਣ ਵਾਲੇ ਉਸ ਇਨਸਾਨ ਦਾ ਕੱਦ ਤਕਰੀਬਨ 5 ਫੁੱਟ 5 ਇੰਚ ਦੇ ਨੇੜੇ ਤੇੜੇ ਦਾ ਰਿਹਾ ਹੋਊਗਾ, ਪਰ ਇੰਟਰਨੈਟ ਦੇ ਉੱਪਰ ਇਸ ਏਰੀਏ ਦੇ ਜਿੰਨੇ ਵੀ ਲੋਕਾਂ ਨੇ ਇਸ ਫੁਟੇਜ ਨੂੰ ਦੇਖਿਆ ਤਾਂ ਉਹਨਾਂ ਵਿੱਚੋਂ ਜ਼ਿਆਦਾਤਰ ਦਾ ਸ਼ੱਕ ਗਿਆ ਮਿਸੀ ਦੇ ਆਪਣੇ ਹੀ ਸਹੁਰੇ ਰੈਂਡੀ ਬੀਵਰ ਦੇ ਉੱਪਰ। ਉਹਦਾ ਪਹਿਲਾ ਕਾਰਨ ਇਹ ਸੀ ਕਿ ਰੈਂਡੀ ਦੀ ਡੀਲ ਡੋਲ ਬਿਲਕੁਲ ਇਸੇ ਤਰ੍ਹਾਂ ਦੀ ਸੀ ਤੇ ਮਿਸੀ ਦੇ ਕਤਲ ਤੋਂ ਫੌਰਨ ਬਾਅਦ ਤਕਰੀਬਨ 4:30 ਵਜੇ ਕੁਝ ਲੋਕਾਂ ਨੇ ਰੈਂਡੀ ਨੂੰ ਖੂਨ ਨਾਲ ਲਿਬੜੇ ਹੋਏ ਕੱਪੜਿਆਂ ਦੇ ਵਿੱਚ ਹੀ ਦੇਖਿਆ ਸੀ। ਜਦੋਂ ਪੁਲਿਸ ਰੈਂਡੀ ਤੋਂ ਪੁੱਛ ਪੜਤਾਲ ਕਰਦੀ ਆ ਤਾਂ ਪੁਲਿਸ ਨੂੰ ਇਹ ਦੱਸਦਾ ਕਿ ਜੰਗਲੀ ਜਾਨਵਰਾਂ ਨੇ ਉਹਦੇ ਕੁੱਤੇ ਦੇ ਉੱਪਰ ਹਮਲਾ ਕੀਤਾ ਤਾਂ ਉਹਦਾ ਹੀ ਖੂਨ ਉਹਦੇ ਕੱਪੜਿਆਂ ਦੇ ਉੱਪਰ ਲੱਗਿਆ ਹੋਇਆ ਸੀ। ਬਾਅਦ ਦੇ ਵਿੱਚ ਇਸ ਚੀਜ਼ ਨੂੰ ਉਸ ਡਾਕਟਰ ਨੇ ਵੀ ਕਨਫਰਮ ਕੀਤਾ ਜਿਨੇ ਇਸ ਕੁੱਤੇ ਦਾ ਉਸ ਸਵੇਰ ਨੂੰ ਇਲਾਜ ਕੀਤਾ ਸੀ। ਤਾਂ ਅੱਜ ਵੀ ਇਸ ਕੇਸ ਦੇ ਵਿੱਚ ਜਿੰਨੇ ਮੂੰਹ ਓਨੀਆਂ ਗੱਲਾਂ ਨੇ, ਓਨੀਆਂ ਹੀ ਕਹਾਣੀਆਂ ਨੇ ਤੇ ਇੰਨੇ ਸਾਲ ਲੰਘਣ ਦੇ ਬਾਵਜੂਦ ਅੱਜ ਵੀ ਇਹ ਨਹੀਂ ਪਤਾ ਲੱਗ ਸਕਿਆ ਕਿ ਕੌਣ ਉਹ ਇਨਸਾਨ ਸੀ ਜਿਹੜਾ ਮਿਸੀ ਤੋਂ ਫੌਰਨ ਬਾਅਦ ਉੱਥੇ ਦਾਖਲ ਹੁੰਦਾ ਤੇ ਮਿਸੀ ਦਾ ਕਤਲ ਕਰਨ ਤੋਂ ਬਾਅਦ ਚੁੱਪਚਾਪ ਉੱਥੋਂ ਚਲੇ ਜਾਂਦਾ। ਅਣਸੁਲਝੇ ਕਤਲ ਕੇਸਾਂ ਦੀ ਇਸ ਕੈਟਾਗਰੀ ਦੇ ਵਿੱਚ ਅਗਲਾ ਕੇਸ ਹੈ ਨਿਕੋਲ ਸਮਿਥ ਦਾ। ਦਿਨ ਹੈ 7 ਜੂਨ 1995 ਦਾ। ਜਗ੍ਹਾ ਹੈ ਅਮਰੀਕਾ ਦਾ ਐਟਲਾਂਟਾ। 14 ਸਾਲ ਦੀ ਨਿਕੋਲ ਸਮਿਥ ਦੇ ਲਈ ਇਹ ਦਿਨ ਵੀ ਬਾਕੀ ਦਿਨਾਂ ਦੀ ਤਰ੍ਹਾਂ ਹੀ ਆਮ ਦੀ ਤਰ੍ਹਾਂ ਹੀ ਸ਼ੁਰੂ ਹੁੰਦਾ। ਉਹ ਆਪਣੇ ਅਪਾਰਟਮੈਂਟ ਕੰਪਲੈਕਸ ਤੋਂ ਆਪਣੀ ਭੈਣ ਤੇ ਇੱਕ ਦੋਸਤ ਦੇ ਨਾਲ ਵਾਕ ਕਰਨ ਦੇ ਲਈ ਜਾ ਰਹੀ ਹੈ। ਅੱਧੇ ਰਸਤੇ ਪਹੁੰਚਣ ਦੇ ਉੱਪਰ ਨਿਕੋਲ ਨੂੰ ਯਾਦ ਆਉਂਦਾ ਕਿ ਉਹ ਆਪਣੀ ਕਿਤਾਬ ਲੈ ਕੇ ਆਉਣਾ ਭੁੱਲ ਗਈ। ਇਸ ਪੁਆਇੰਟ ਦੇ ਉੱਪਰ ਉਹ ਆਪਣੀ ਭੈਣ ਤੇ ਦੋਸਤ ਨੂੰ ਇਹ ਕਹਿੰਦੀ ਆ ਕਿ ਤੁਸੀਂ ਵਾਕ ਜਾਰੀ ਰੱਖੋ, ਮੈਂ ਵਾਪਸ ਜਾ ਕੇ ਆਪਣੀ ਕਿਤਾਬ ਲੈ ਕੇ ਆਉਂਗੀ। ਪਰ ਇਸ ਵਾਰ ਵਾਪਸ ਜਾਂਦੇ ਹੋਏ ਉਹ ਮੇਨ ਰੂਟ ਛੱਡ ਕੇ ਇੱਕ ਸ਼ਾਰਟਕਟ ਲੈਂਦੀ ਆ ਜਿਹੜਾ ਕਿ ਜਾਂਦਾ ਵਾ ਸੰਘਣੇ ਜੰਗਲ ਦੇ ਵਿੱਚ ਦੀ। ਪਰ ਇੱਥੇ ਇੱਕ ਇਨਸਾਨ ਉਹਦੇ ਉੱਪਰ ਹਮਲਾ ਕਰਦਾ ਤੇ ਉਹਦੇ ਸਿਰ ਦੇ ਵਿੱਚ ਦੋ ਗੋਲੀਆਂ ਮਾਰਦਾ। ਸਿਕਿਉਰਿਟੀ ਗਾਰਡਸ ਤੇ ਹੋਰ ਬਹੁਤ ਸਾਰੇ ਲੋਕ ਦੋ ਗੋਲੀਆਂ ਚੱਲਣ ਦੀ ਆਵਾਜ਼ ਸੁਣਦੇ ਆ ਤੇ ਉਸ ਜਗ੍ਹਾ ਦੇ ਵੱਲ ਨੂੰ ਭੱਜਦੇ ਆ। ਉੱਥੇ ਪਹੁੰਚਣ ਦੇ ਉੱਪਰ ਉਹ ਦੇਖਦੇ ਆ ਕਿ ਨਿਕੋਲ ਮ੍ਰਿਤਕ ਹਾਲਤ ਦੇ ਵਿੱਚ ਉੱਥੇ ਪਈ ਆ ਤੇ ਕੋਲ ਹੀ ਪਿਆ ਉਹਦਾ ਸਕੂਲ ਦਾ ਬੈਗ, ਪਰ ਕਾਤਲ ਦਾ ਕੋਈ ਨਾਮੋ ਨਿਸ਼ਾਨ ਉੱਥੇ ਨਹੀਂ ਹੈ ਤੇ ਨਾ ਹੀ ਕਦੇ ਪਤਾ ਲੱਗਿਆ। ਹੁਣ ਆਉਂਦਾ ਜੂਨ 2004, ਸੇਮ ਉਹੀ ਜਗ੍ਹਾ, ਤਕਰੀਬਨ ਉਨੀ ਹੀ ਉਮਰ ਦੀ ਇੱਕ ਹੋਰ ਲੜਕੀ ਤੇ ਸੇਮ ਉਸੇ ਤਰ੍ਹਾਂ ਦਾ ਹੀ ਹਮਲਾ। ਇਸ ਵਾਰ ਲੜਕੀ ਦੀ ਉਮਰ ਆ 13 ਸਾਲ ਤੇ ਇਸ ਵਾਰ ਇੱਕ ਹੋਰ ਚੀਜ਼ ਦਾ ਫਰਕ ਆ, ਇਸ ਲੜਕੀ ਦੇ ਨਾਲ ਰੇਪ ਵੀ ਕੀਤਾ ਜਾਂਦਾ, ਪਰ ਇਹ ਲੜਕੀ ਬਚਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਭੱਜ ਕੇ ਆਪਣੀ ਜਾਨ ਬਚਾ ਕੇ ਪੁਲਿਸ ਵਾਲਿਆਂ ਨੂੰ ਇਹ ਦੱਸਦੀ ਆ ਕਿ ਇਹ ਕੋਈ ਅਫਰੀਕਨ ਮੂਲ ਦਾ ਆਦਮੀ ਸੀ ਜਿਹਦੀ ਉਮਰ ਤਕਰੀਬਨ 30 ਸਾਲ ਦੇ ਕਰੀਬ ਰਹੀ ਹੋਊਗੀ ਤੇ ਕੱਦ 5 ਫੁੱਟ 10 ਇੰਚ ਤੇ ਉਹਦੇ ਅਗਲੇ ਦੰਦਾਂ ਦੇ ਵਿਚਕਾਰ ਕਾਫੀ ਗੈਪ ਸੀ ਤੇ ਨਾਲ ਦੀ ਨਾਲ ਉਹਨੇ ਸੋਨੇ ਦੇ ਫਰੇਮ ਵਾਲੀਆਂ ਐਨਕਾਂ ਵੀ ਲਾਈਆਂ ਹੋਈਆਂ ਸੀ। ਨਿਕੋਲ ਸਮਿਥ ਦੇ ਸਰੀਰ ਤੋਂ ਮਿਲਿਆ ਹੋਇਆ DNA ਤੇ ਇਸ ਲੜਕੀ ਦੇ ਸਰੀਰ ਤੋਂ ਮਿਲਿਆ ਹੋਇਆ DNA, ਦੋਨੇ DNA ਜੋ ਅਲੱਗ-ਅਲੱਗ ਦੋਸ਼ੀਆਂ ਦੇ ਹੋ ਸਕਦੇ ਸੀ, ਉਹ ਮੈਚ ਕਰ ਜਾਂਦੇ ਆ। ਤਾਂ ਇੱਥੋਂ ਇੱਕ ਚੀਜ਼ ਪੁਲਿਸ ਨੂੰ ਪਤਾ ਲੱਗਦੀ ਆ ਕਿ ਦੋਨੇ ਵਾਰ, ਚਾਹੇ ਦੋਨੇ ਹਮਲਿਆਂ ਦੇ ਵਿੱਚ ਫਰਕ 9 ਸਾਲ ਦਾ ਰਿਹਾ, ਪਰ ਦੋਸ਼ੀ ਇਹ ਇੱਕ ਹੀ ਇਨਸਾਨ ਸੀ। ਪਰ ਇੰਨੇ ਸਾਲ ਲੰਘਣ ਦੇ ਬਾਵਜੂਦ ਅੱਜ ਤੱਕ ਵੀ ਇਸ ਇਨਸਾਨ ਦੀ ਕੋਈ ਵੀ ਖਬਰ ਪੁਲਿਸ ਨੂੰ ਨਹੀਂ ਮਿਲੀ। ਹੁਣ ਚੱਲਦੇ ਹਾਂ ਆਪਣੀ ਅਗਲੀ ਕਹਾਣੀ ਵੱਲ, ਜੋ ਹੈ 11 ਸਾਲ ਦੀ ਇੱਕ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਲੜਕੀ ਕੈਂਡੇਸ ਹਿਲਟਸ ਦੀ। ਕੈਂਡੇਸ ਇੰਨੀ ਕੁ ਜ਼ਿਆਦਾ ਹੁਸ਼ਿਆਰ ਸੀ ਕਿ 11 ਸਾਲ ਦੀ ਉਮਰ ਤੱਕ ਹੀ ਉਹ ਕੈਲਕੂਲਸ ਬਹੁਤ ਆਸਾਨੀ ਦੇ ਨਾਲ ਕਰ ਲੈਂਦੀ ਸੀ। ਕੈਂਡੇਸ ਅਮਰੀਕਾ ਦੇ ਕੋਲੋਰਾਡੋ ਦੇ ਕੈਨਨ ਸਿਟੀ ਦੇ ਵਿੱਚ ਆਪਣੇ ਮਦਰ ਦੇ ਨਾਲ ਰਹਿੰਦੀ ਸੀ, ਪਰ ਟੀਨੇਜ ਵਿੱਚ ਜਾਂਦੇ ਜਾਂਦੇ ਉਹਦੇ ਇੱਕ ਲੜਕੇ ਦੇ ਨਾਲ ਸੰਬੰਧ ਬਣਦੇ ਆ ਤੇ ਜਿੱਥੋਂ ਉਹ ਪ੍ਰੈਗਨੈਂਟ ਹੁੰਦੀ ਆ ਤੇ ਇੱਕ ਲੜਕੀ ਤੇ ਇੱਕ ਬੇਟੀ ਜਿਹਦਾ ਨਾਮ ਪੇਜ ਰੱਖਿਆ ਜਾਂਦਾ, ਉਹਨੂੰ ਜਨਮ ਦਿੰਦੀ ਆ। ਇੱਕ ਦਿਨ ਫਰਮੈਂਟ ਕਾਉਂਟੀ ਦਾ ਸ਼ੈਰਿਫ ਰਾਬਰਟ ਡੌਡ ਕੈਂਡਿਸ ਦੇ ਘਰ ਪਹੁੰਚਦਾ, ਉਹਦੇ ਵੱਡੇ ਭਾਈ ਜੇਮਸ ਨੂੰ ਲੱਭਦਾ ਹੋਇਆ। ਜੇਮਸ ਉਹਨਾਂ ਦਿਨਾਂ ਦੇ ਵਿੱਚ ਮਾਨਸਿਕ ਤੌਰ ਦੇ ਉੱਪਰ ਠੀਕ ਨਹੀਂ ਸੀ ਤੇ ਇਸੇ ਕਾਰਨ ਉਹ ਆਪਣਾ ਜ਼ਿਆਦਾ ਟਾਈਮ ਜੰਗਲਾਂ ਦੇ ਵਿੱਚ ਹੀ ਰਹਿੰਦਾ ਸੀ। ਆਫੀਸਰ ਰਾਬਰਟ ਡੌਡ ਕੈਂਡਿਸ ਤੇ ਉਹਦੇ ਮਦਰ ਨੂੰ ਇਹ ਕਹਿੰਦਾ ਕਿ ਟ੍ਰੈਸਪਾਸਿੰਗ ਦੇ ਇੱਕ ਘਟਨਾ ਦੇ ਚੱਲਦੇ ਮੈਂ ਜੇਮਸ ਤੋਂ ਕੁਝ ਪੁੱਛ ਪੜਤਾਲ ਕਰਨੀ ਹੈ। ਤਾਂ ਕੈਂਡਿਸ ਦੇ ਮਦਰ ਜੇਮਸ ਨੂੰ ਬੁਲਾ ਕੇ ਲਿਆਉਂਦੇ ਆ ਤੇ ਕੈਂਡਿਸ ਤੇ ਉਹਦੇ ਮਦਰ ਦੀ ਮੌਜੂਦਗੀ ਦੇ ਵਿੱਚ ਆਫੀਸਰ ਰਾਬਰਟ ਡੌਡ ਜੇਮਸ ਤੋਂ ਪੁੱਛ ਪੜਤਾਲ ਕਰਦੇ ਆ। ਪਰ ਪੁੱਛ ਗਿੱਛ ਦੇ ਦੌਰਾਨ ਕੈਂਡਿਸ ਨੂੰ ਇਸ ਆਫੀਸਰ ਦੀ ਜ਼ਬਾਨ ਤੇ ਉਹਦਾ ਗੱਲ ਕਰਨ ਦਾ ਲਹਿਜਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਤੇ ਆਪਣੇ ਭਾਈ ਦੇ ਬਚਾਅ ਦੇ ਵਿੱਚ ਕੈਂਡਿਸ ਆਫੀਸਰ ਰਾਬਰਟ ਡੌਡ ਦੇ ਨਾਲ ਭਿੜ ਜਾਂਦੀ ਆ ਤੇ ਦੋਨੇ ਇੱਕ ਦੂਸਰੇ ਦੇ ਨਾਲ ਖੈਬੜਨ ਲੱਗ ਜਾਂਦੇ ਆ ਤੇ ਰਾਬਰਟ ਡੌਡ ਕੈਂਡਿਸ ਨੂੰ ਗ੍ਰਿਫਤਾਰ ਕਰਨ ਦੀ ਧਮਕੀ ਦਿੰਦੇ ਤੇ ਇਸ ਦੇ ਉੱਪਰ ਕੈਂਡਿਸ ਆਪਣੇ ਦੋਨੇ ਹੱਥ ਅੱਗੇ ਕਰਦੀ ਆ ਤੇ ਰਾਬਰਟ ਡੌਡ ਨੂੰ ਕਹਿੰਦੀ ਹੈ ਕਿ ਜੇ ਹਿੰਮਤ ਹੈ ਤਾਂ ਤੂੰ ਮੈਨੂੰ ਗ੍ਰਿਫਤਾਰ ਕਰਕੇ ਦਿਖਾ। ਤੇ ਇਸ ਤੋਂ ਬਾਅਦ ਕੈਂਡਿਸ ਉਹਨੂੰ ਇਹ ਵੀ ਕਹਿੰਦੀ ਆ ਕਿ ਮੈਂ ਤੈਨੂੰ ਬਹੁਤ ਵਾਰ ਡਰੱਗ ਡੀਲਰਾਂ ਤੋਂ ਰਿਸ਼ਵਤ ਲੈਂਦੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਤੇ ਜੇ ਤੂੰ ਮੇਰੇ ਭਾਈ ਨੂੰ ਇਸੇ ਤਰ੍ਹਾਂ ਤੰਗ ਕਰਦਾ ਰਿਹਾ ਤਾਂ ਮੈਂ ਤੇਰੇ ਸੀਨੀਅਰਾਂ ਨੂੰ ਇਹ ਸਾਰਾ ਕੁਝ ਦੱਸ ਦੂੰਗੀ। ਕੁਝ ਦਿਨ ਲੰਘਦੇ ਆ ਤੇ ਇੱਕ ਦਿਨ ਇਸ ਫੈਮਿਲੀ ਨੂੰ ਇਹ ਪਤਾ ਲੱਗਦਾ ਕਿ ਇਹਨਾਂ ਦਾ ਪਾਲਤੂ ਕੁੱਤਾ ਗੁੰਮ ਆ। ਕੈਂਡਿਸ ਸ਼ੈਰਿਫ ਦੇ ਆਫਿਸ ਪਹੁੰਚਦੀ ਆ ਤੇ ਜਿੱਥੇ ਇੱਕ ਵਾਰੀ ਫੇਰ ਉਹਦੀ ਰੋਬਰਟ ਡੌਡ ਦੇ ਨਾਲ ਬਹੁਤ ਜ਼ਿਆਦਾ ਬਹਿਸ ਹੁੰਦੀ ਆ। ਹੁਣ ਦਿਨ ਆਉਂਦਾ 15 ਅਗਸਤ 2006 ਦਾ। ਕੈਂਡਿਸ ਤੇ ਮਦਰ ਡੋਲੋਰਸ ਨੂੰ ਕੰਮ ਦੇ ਸਿਲਸਿਲੇ ਦੇ ਵਿੱਚ ਥੋੜੀ ਦੇਰ ਲਈ ਘਰੋਂ ਜਾਣਾ ਪੈਂਦਾ, ਪਰ ਉਹਨਾਂ ਨੂੰ ਰੋਬਰਟ ਡੌਡ ਤੇ ਕੈਂਡਿਸ ਦੀ ਆਪਸ ਦੇ ਵਿੱਚ ਲੜਾਈ ਦੇ ਬਾਰੇ ਚ ਪਤਾ ਵਾ, ਤਾਂ ਇਸ ਕਰਕੇ ਉਹ ਗਵਾਂਢੀਆਂ ਨੂੰ ਕਹਿੰਦੇ ਕਿ ਥੋੜੀ ਦੇਰ ਲਈ ਕੈਂਡਿਸ ਦੇ ਉੱਪਰ ਨਿਗਾਹ ਰੱਖਿਓ, ਜੋ ਕਿ ਉਹ ਨਹੀਂ ਰੱਖਦੇ। ਤਕਰੀਬਨ 3:30 ਵਜੇ ਡੋਲੋਰਸ ਘਰੇ ਵਾਪਸ ਆਉਂਦੇ ਆ ਤੇ ਆ ਕੇ ਦੇਖਦੇ ਆ ਕਿ ਉਹਨਾਂ ਦੀ ਦੋਹਤੀ ਪੇਜ ਆਪਣੇ ਬੈੱਡ ਦੇ ਉੱਪਰ ਬਹੁਤ ਬੁਰੀ ਤਰ੍ਹਾਂ ਦੇ ਨਾਲ ਰੋ ਰਹੀ ਆ ਤੇ ਉਹਦੇ ਆਸੇ-ਪਾਸੇ ਬਹੁਤ ਜ਼ਿਆਦਾ ਖੂਨ ਡੁੱਲਿਆ ਹੋਇਆ, ਪਰ ਉਹਨਾਂ ਨੂੰ ਕੈਂਡਿਸ ਕਿਤੇ ਵੀ ਦਿਖਾਈ ਨਹੀਂ ਦਿੰਦੀ। ਇਸ ਤੋਂ ਬਾਅਦ ਉਹਨਾਂ ਦੀ ਨਿਗਾਹ ਪੈਂਦੀ ਆ ਬੈੱਡ ਦੇ ਥੱਲੇ। ਜਦੋਂ ਉਹ ਦੇਖਦੇ ਆ ਤਾਂ ਉਹਨਾਂ ਨੂੰ ਉੱਥੇ ਕੈਂਡਿਸ ਮ੍ਰਿਤਕ ਅਵਸਥਾ 'ਚ ਮਿਲਦੀ ਆ। ਕੈਂਡਿਸ ਦੇ ਸਿਰ ਦੇ ਵਿੱਚ ਇੰਨੀਆਂ ਗੋਲੀਆਂ ਮਾਰੀਆਂ ਗਈਆਂ ਨੇ ਕਿ ਉਹਦਾ ਸਿਰ ਤਕਰੀਬਨ ਧੜ ਤੋਂ ਵੱਖ ਹੋਇਆ ਸੀ। ਡੋਲੋਰਸ 911 ਤੇ ਕਾਲ ਕਰਦੇ ਆ ਤੇ ਉਹਨਾਂ ਦੇ ਘਰੇ ਪਹੁੰਚਣ ਵਾਲੇ ਪਹਿਲੇ ਦੋ ਪੁਲਿਸ ਅਫਸਰ ਨੇ ਡਿਪਟੀ ਡ੍ਰਿਸਕੋਲ ਤੇ ਦੂਸਰਾ ਉਹੀ ਡਿਪਟੀ ਰੋਬਰਟ ਡੌਡ। ਤੇ ਕੈਂਡਿਸ ਦੇ ਮਦਰ ਦੇ ਅਕੋਰਡਿੰਗ ਇਹ ਦੋਨੇ ਜਾਣੇ ਇਸ ਤੋਂ ਬਾਅਦ ਕੋਈ ਵੀ ਖਾਸ ਚੀਜ਼ ਨਹੀਂ ਕਰਦੇ ਜਿਹਦੇ ਨਾਲ ਕਿ ਕਾਤਲਾਂ ਦਾ ਪਤਾ ਲੱਗ ਸਕੇ, ਤੇ ਬਹੁਤ ਹੀ ਹੈਰਾਨੀਜਨਕ ਢੰਗ ਦੇ ਨਾਲ ਇਹ ਘਰ ਦੇ ਵਿੱਚੋਂ ਕੋਈ ਵੀ ਸਬੂਤ ਇਕੱਠਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਇਸ ਤੋਂ ਬਾਅਦ ਉਹ ਕੈਂਡਿਸ ਦੇ ਵੱਡੇ ਭਰਾ ਜੇਮਸ ਨੂੰ ਹੀ ਇਸ ਕਤਲ ਦੇ ਵਿੱਚ ਮੇਨ ਦੋਸ਼ੀ ਮੰਨ ਲੈਂਦੇ ਆ। ਲੋਕਲ ਲੋਕ ਜੰਗਲ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਭਾਲ ਕਰਨੀ ਸ਼ੁਰੂ ਕਰਦੇ ਆ ਕੈਂਡਿਸ ਦੇ ਕਾਤਲ ਦੇ ਕਿਸੇ ਵੀ ਸੁਰਾਗ ਦੀ, ਤੇ ਇਸੇ ਭਾਲ ਦੇ ਦੌਰਾਨ ਉਹਨਾਂ ਨੂੰ ਕੈਂਡਿਸ ਤੇ ਡੋਲਰਸ ਦਾ ਗਵਾਚਿਆ ਹੋਇਆ ਉਹ ਕੁੱਤਾ ਵੀ ਮਿਲ ਜਾਂਦਾ। ਉਹ ਇੱਕ ਦਰਖਤ ਦੇ ਨਾਲ ਬੰਨਿਆ ਹੋਇਆ ਸੀ ਤੇ ਉਹਨੂੰ ਇੱਕ ਕੁਹਾੜੀ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਟੁਕੜੇ-ਟੁਕੜੇ ਕੀਤਾ ਹੋਇਆ ਸੀ। ਇਸੇ ਕੇਸ ਦੇ ਵਿੱਚ ਫਾਸਟ ਫਾਰਵਰਡ ਕਰਕੇ ਆਪਾਂ ਚੱਲਦੇ ਹਾਂ ਸਾਲ 2017 ਦੇ ਵਿੱਚ। ਰਿਕ ਰੈਡਸਲਿਫ ਨਾਂ ਦਾ ਇੱਕ ਇਨਸਾਨ ਇੱਕ ਸਟੋਰੇਜ ਯੂਨਿਟ ਨੂੰ $50 ਦੇ ਵਿੱਚ ਖਰੀਦਦਾ। ਇਸ ਸਟੋਰੇਜ ਯੂਨਿਟ ਦੇ ਵਿੱਚੋਂ ਉਹਨੂੰ ਮਿਲਦੀਆਂ ਨੇ ਪੁਲਿਸ ਦੀਆਂ ਪੁਰਾਣੀਆਂ ਲਾਈਟਸ, ਪੁਲਿਸ ਦੀਆਂ ਯੂਨੀਫਾਰਮ ਤੇ ਕੁਝ ਕੇਸਾਂ ਦੀਆਂ ਫਾਈਲਸ, ਤੇ ਇਹਨਾਂ ਦੇ ਵਿੱਚ ਹੀ ਇੱਕ ਫਾਈਲ ਜਿਹਦੇ ਉੱਪਰ ਲਿਖਿਆ ਹੋਇਆ ਐਵੀਡੈਂਸ। ਤੇ ਇਸ ਫਾਈਲ ਤੋਂ ਉਹਨੂੰ ਇਹ ਪਤਾ ਲੱਗਦਾ ਕਿ ਐਵੀਡੈਂਸ ਦੀ ਇਹ ਫਾਈਲ ਡਿਪਟੀ ਆਫੀਸਰ ਰੋਬਰਟ ਡੌਡ ਦੀ ਆ। ਤੇ ਇਸੇ ਸਮਾਨ ਦੇ ਨਾਲ ਜੋ ਰਿਕ ਰੈਡਸਲਿਫ ਨੇ $50 ਦੇ ਵਿੱਚ ਖਰੀਦਿਆ, ਉਹਨੂੰ ਮਿਲੀ ਉਹੀ ਕੁਹਾੜੀ ਜਿਹਦੇ ਨਾਲ ਕੈਂਡਿਸ ਦੇ ਕੁੱਤੇ ਨੂੰ ਕੱਟਿਆ ਗਿਆ। ਤੇ ਇਸ ਤੋਂ ਇਲਾਵਾ ਖੂਨ ਨਾਲ ਲਿਬੜੀ ਹੋਈ ਇੱਕ ਰੱਸੀ, ਖੂਨ ਨਾਲ ਲਿਬੜੀਆਂ ਹੋਈਆਂ ਜਰਾਬਾਂ ਦਾ ਇੱਕ ਜੋੜਾ, ਤੇ ਇਸ ਤੋਂ ਇਲਾਵਾ ਕੈਂਡਿਸ ਦੀ ਇੱਕ ਸ਼ਰਟ, ਉਹ ਵੀ ਜਿਹੜੀ ਖੂਨ ਦੇ ਨਾਲ ਲਿਬੜੀ ਹੋਈ ਸੀ। ਇਹਨਾਂ ਸਾਰੀਆਂ ਚੀਜ਼ਾਂ ਦਾ ਆਫੀਸਰ ਰੋਬਰਟ ਡੌਡ ਦੇ ਸਟੋਰੇਜ ਯੂਨਿਟ ਦੇ ਵਿੱਚੋਂ ਮਿਲਣਾ ਰੋਬਰਟ ਡੌਡ ਨੂੰ ਸਿੱਧਾ ਸਿੱਧਾ ਕੈਂਡਿਸ ਦੇ ਕਤਲ ਦੇ ਨਾਲ ਜੋੜ ਦਿੰਦਾ ਵਾ। ਥੋੜੀ ਦੇਰ ਦੇ ਵਿੱਚ ਹੀ ਆਸੇ-ਪਾਸੇ ਦੇ ਲੋਕਾਂ ਨੂੰ ਇਸ ਲੋਕਰ ਦੇ ਬਾਰੇ ਦੇ ਵਿੱਚ ਪਤਾ ਲੱਗ ਜਾਂਦਾ ਤੇ ਕੋਲੋਰਾਡੋ ਬਿਊਰੋ ਆਫ ਇਨਵੈਸਟੀਗੇਸ਼ਨ ਆਪਣੀ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਸ਼ੁਰੂ ਕਰਦੇ ਆ। ਸਾਲ 2018 ਦੇ ਵਿੱਚ ਰੋਬਰਟ ਡੌਡ ਦੇ ਉੱਪਰ ਕੇਸ ਚਲਾਇਆ ਜਾਂਦਾ, ਪਰ ਥੋੜੀ ਦੇਰ ਤੋਂ ਬਾਅਦ ਹੀ ਇਹ ਪੂਰਾ ਦਾ ਪੂਰਾ ਕੇਸ ਬਹੁਤ ਰਹੱਸਮਈ ਕੰਡੀਸ਼ਨਸ ਦੇ ਵਿੱਚ ਬੰਦ ਹੋ ਜਾਂਦਾ। ਭਾਵੇਂ ਕਿ ਪੁਲਿਸ ਨੇ ਆਪਣੇ ਹੀ ਇੱਕ ਅਫਸਰ ਦੇ ਅਗੇਂਸਟ ਬਹੁਤ ਹੀ ਢਿੱਲੀ ਕਾਰਵਾਈ ਕੀਤੀ ਤੇ ਉਹਨੂੰ ਬਹੁਤ ਆਸਾਨੀ ਦੇ ਨਾਲ ਨਿਕਲ ਜਾਣ ਦਿੱਤਾ। ਪਰ ਲੋਕਲ ਲੋਕਾਂ ਦੇ ਅਨੁਸਾਰ ਇਹ ਆਫੀਸਰ ਰੋਬਰਟ ਡੌਡ ਹੀ ਸੀ ਜਿਹਨੇ ਕੈਂਡਿਸ ਦਾ ਬਹੁਤ ਨੇੜਿਓਂ ਗੋਲੀਆਂ ਮਾਰ ਕੇ ਕਤਲ ਕੀਤਾ। ਹੁਣ ਆਪਾਂ ਚੱਲਦੇ ਹਾਂ ਆਪਣੇ ਕੇਸ ਨੰਬਰ 1 ਦੇ ਉੱਪਰ, ਜਿਹਨੂੰ ਸੀਵੈਂਡ ਮਰਡਰ ਮਿਸਟਰੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਗੱਲ ਆ 1976 ਦੀ। ਹੁਣ ਆਪਾਂ ਚੱਲਦੇ ਹਾਂ ਅਮਰੀਕਾ ਤੋਂ ਸਵਿਟਜ਼ਰਲੈਂਡ। ਪਹਾੜਾਂ ਦੇ ਵਿੱਚ ਇੱਕ ਛੋਟੀ ਜਿਹੀ ਹੱਟ ਦੇ ਵਿੱਚ ਪੰਜ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਵਿੰਚੈਸਟਰ ਰਾਈਫਲ ਦੇ 13 ਰਾਉਂਡ ਫਾਇਰ ਕੀਤੇ ਜਾਂਦੇ ਆ। ਉਹਨਾਂ ਦੇ ਵਿੱਚੋਂ 11 ਮਰਨ ਵਾਲਿਆਂ ਦੇ ਸਿਰ ਵਿੱਚ ਲੱਗਦੀਆਂ ਨੇ ਤੇ ਦੋ ਗੋਲੀਆਂ ਉਹਨਾਂ ਦੇ ਸਰੀਰ ਵਿੱਚ ਦਾਗੀਆਂ ਜਾਂਦੀਆਂ ਨੇ। ਮਰਨ ਵਾਲੇ ਲੋਕਾਂ ਦੇ ਨਾਮ ਸੀ 62 ਸਾਲ ਦੇ ਐਲਸਾ ਸੈਕਿੰਗਰ, ਉਹਨਾਂ ਦੇ 63 ਸਾਲ ਦੇ ਹਸਬੈਂਡ ਯੂਜੀਨ, ਯੂਜੀਨ ਦੀ ਸਿਸਟਰ ਐਨਾ, ਜਿਹੜੇ ਕਿ ਉਸ ਟਾਈਮ 80 ਸਾਲ ਦੇ ਸੀ, ਤੇ ਉਹਨਾਂ ਦੇ ਦੋ ਬੇਟੇ 52 ਸਾਲ ਦੇ ਇਮੈਨੂਅਲ ਤੇ 49 ਸਾਲ ਦੇ ਮੈਕਸ ਵੈਸਹੌਸਰ। ਕੁਝ ਇੱਕ ਥਿਉਰੀਆਂ ਦੇ ਅਕੋਰਡਿੰਗ ਮਾਰਨ ਵਾਲੇ ਸਿਰਫ ਐਲਸਾ ਤੇ ਯੂਜੀਨ ਨੂੰ ਮਾਰਨ ਆਏ ਸੀ, ਪਰ ਜਦੋਂ ਉਹਨਾਂ ਨੂੰ ਉੱਥੇ ਇੰਨੇ ਜ਼ਿਆਦਾ ਲੋਕ ਦਿਖੇ ਤਾਂ ਉਹਨਾਂ ਨੇ ਉਹਨਾਂ ਨੂੰ ਵੀ ਨਾਲ ਹੀ ਮਾਰਨ ਦਾ ਫੈਸਲਾ ਕੀਤਾ। 6 ਜੂਨ 1976 ਦੇ ਦਿਨ ਇਸ crime ਦੇ ਬਾਰੇ ਦੇ ਵਿੱਚ ਲੋਕਾਂ ਨੂੰ ਪਤਾ ਲੱਗਦਾ, ਜਦੋਂ ਇੱਕ ਔਰਤ ਇਸ ਏਰੀਏ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਆ। ਥੋੜੀ ਦੇਰ ਤੋਂ ਬਾਅਦ ਹੀ ਪੁਲਿਸ ਉੱਥੇ ਪਹੁੰਚਦੀ ਆ। ਚਾਰ ਲਾਸ਼ਾਂ ਘਰ ਦੇ ਅੰਦਰੋਂ ਮਿਲਦੀਆਂ ਨੇ ਤੇ ਪੰਜਵੀਂ ਬਹੁਤ ਹੀ ਅਜੀਬ ਤਰੀਕੇ ਦੇ ਵਿੱਚ ਇੱਕ ਕਾਰਪੇਟ ਦੇ ਵਿੱਚ ਲਪੇਟੀ ਹੋਈ ਇਸ ਝੌਂਪੜੀ ਦੀ ਛੱਤ ਤੋਂ ਮਿਲਦੀ ਆ। ਇਸ ਪੂਰੇ ਕੇਸ ਦੇ ਉੱਪਰ ਬਹੁਤ ਜ਼ਿਆਦਾ ਜਾਂਚ ਪੜਤਾਲ ਹੁੰਦੀ ਆ, ਪਰ ਫਾਈਨਲੀ ਸਿਰਫ ਦੋ ਸ਼ੱਕੀ ਵਿਅਕਤੀ ਸਾਹਮਣੇ ਆਉਂਦੇ। ਪਹਿਲੇ ਦਾ ਨਾਮ ਹੈ ਕਾਰਲ ਡੋਜ਼ਰ। ਹੁਣ ਆ ਜਾਂਦਾ ਸਾਲ 1996। ਇਸ ਘਟਨਾ ਨੂੰ ਹੋਏ ਪੂਰੇ 20 ਸਾਲ ਹੋ ਚੁੱਕੇ ਆ। 20 ਸਾਲ ਤੋਂ ਬਾਅਦ ਜਿਸ ਵਿਅਕਤੀ ਦੇ ਉੱਪਰ ਪੂਰੇ 20 ਸਾਲ ਪਹਿਲਾਂ ਇਹਨਾਂ ਪੰਜ ਕਤਲਾਂ ਦਾ ਸ਼ੱਕ ਸੀ, ਉਹਦੇ ਹੀ ਇੱਕ ਰਿਸ਼ਤੇਦਾਰ ਔਰਤ ਦੇ ਘਰੋਂ ਬਿਲਕੁਲ ਸੇਮ ਉਸੇ ਤਰ੍ਹਾਂ ਦੀ ਹੀ ਇੱਕ ਵਿੰਚੈਸਟਰ ਰਾਈਫਲ ਮਿਲਦੀ ਆ। ਤੇ ਜਦੋਂ ਉਹਨਾਂ ਤੋਂ ਇਹਦੇ ਬਾਰੇ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਆ ਕਿ ਇਹ ਕਾਰਲ ਡੋਜ਼ਰ ਦੀ ਆ, ਤੇ ਪੁਲਿਸ ਦੇ ਅਕੋਰਡਿੰਗ ਇਹ ਉਹੀ ਗਨ ਸੀ ਜਿਹਦੇ ਨਾਲ ਉਹਨਾਂ ਪੰਜੇ ਲੋਕਾਂ ਦਾ ਕਤਲ ਕੀਤਾ ਗਿਆ। ਭਾਵੇਂ ਕਿ ਪੁਲਿਸ ਨੂੰ ਕਾਰਲ ਡੋਜ਼ਰ ਦੇ ਉੱਪਰ ਕਾਫੀ ਜ਼ਿਆਦਾ ਸ਼ੱਕ ਸੀ, ਪਰ ਕੋਈ ਵੀ ਸਿੱਧਾ ਸਬੂਤ ਕਾਰਲ ਡੋਜ਼ਰ ਨੂੰ ਇਹਨਾਂ ਕਤਲਾਂ ਦੇ ਨਾਲ ਨਹੀਂ ਜੋੜ ਸਕਿਆ। ਤੇ ਦੂਸਰਾ ਸ਼ੱਕੀ ਵਿਅਕਤੀ ਦਾ ਨਾਮ ਸੀ ਐਡੋਲਫ ਜੌਨੀ ਸੈਗਰਿਸਟ। ਐਡੋਲਫ ਮਰਨ ਵਾਲੇ ਪੰਜੇ ਇਨਸਾਨਾਂ ਦਾ ਆਪਣਾ ਹੀ ਇੱਕ ਰਿਸ਼ਤੇਦਾਰ ਸੀ। ਇਹਦੇ ਉੱਪਰ ਸ਼ੱਕ ਹੋਣ ਦਾ ਕਾਰਨ ਸੀ ਇਹਦਾ ਆਪਣਾ ਹੀ ਬਿਜ਼ਨਸ ਪਾਰਟਨਰ ਹੈਂਸ ਬਲੈਸਰ। ਹੈਂਸ ਬਲੈਸਰ ਨੇ ਪੁਲਿਸ ਨੂੰ ਦੱਸਿਆ ਕਿ ਇਹਨਾਂ ਕਤਲਾਂ ਦੇ ਵਿੱਚ ਐਡੋਲਫ ਦਾ ਕੁਝ ਲੈਣਾ ਦੇਣਾ ਜ਼ਰੂਰ ਹੈ। ਬਲੇਸਰ ਨੇ ਅੱਗੇ ਪੁਲਿਸ ਨੂੰ ਦੱਸਿਆ ਕਿ ਐਡੋਲਫ ਨੇ ਇਹਨਾਂ ਕਤਲਾਂ ਤੋਂ ਕੁਝ ਦਿਨ ਪਹਿਲਾਂ ਉਹਦੇ ਤੋਂ ਐਮੂਨੀਸ਼ਨ ਦੀ ਮੰਗ ਕੀਤੀ ਸੀ ਤੇ ਉਹਨੇ ਇਹ ਵੀ ਕਿਹਾ ਸੀ ਕਿ ਮੈਨੂੰ ਕੁਝ ਬਹੁਤ ਭਾਰੀਆਂ ਲੈਡ ਦੀਆਂ ਗੋਲੀਆਂ ਚਾਹੀਦੀਆਂ ਨੇ, ਤੇ ਨਾਲ ਇਹ ਵੀ ਪੁੱਛਿਆ ਕਿ ਕੀ ਇਹ ਗੋਲੀਆਂ ਮੇਰੀ ਪੁਰਾਣੀ ਵਿੰਚੈਸਟਰ ਰਾਈਫਲ ਦੇ ਵਿੱਚ ਫਿੱਟ ਹੋ ਜਾਣਗੀਆਂ। ਕੁਝ ਹੋਰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਕਿ ਯੂਜੀਨ ਨੇ ਇਹਨਾਂ ਕਤਲਾਂ ਤੋਂ ਕੁਝ ਦਿਨ ਪਹਿਲਾਂ ਐਡੋਲਫ ਦੀ ਕੁਝ ਲੋਕਾਂ ਦੇ ਸਾਹਮਣੇ ਬੇਇੱਜ਼ਤੀ ਕੀਤੀ ਸੀ ਤੇ ਸ਼ਾਇਦ ਇਸੇ ਬੇਇੱਜ਼ਤੀ ਦਾ ਬਦਲਾ ਲੈਣ ਦੇ ਲਈ ਐਡੋਲਫ ਨੇ ਇਹ ਸਾਰਾ ਕੁਝ ਕੀਤਾ। ਕੁਝ ਟਾਈਮ ਦੇ ਲਈ ਉਹਨੂੰ ਅਰੈਸਟ ਵੀ ਕੀਤਾ ਗਿਆ, ਪਰ ਕਾਰਲ ਡੋਜ਼ਰ ਦੀ ਤਰ੍ਹਾਂ ਕੋਈ ਵੀ ਇਹੋ ਜਿਹਾ ਸਬੂਤ ਪੁਲਿਸ ਦੇ ਕੋਲੇ ਨਹੀਂ ਸੀ ਜਿਹਦੇ ਨਾਲ ਐਡੋਲਫ ਨੂੰ ਇਹਨਾਂ ਕਤਲਾਂ ਦੇ ਨਾਲ ਜੋੜਿਆ ਜਾਂਦਾ। ਤੇ 1976 ਦੇ ਵਿੱਚ ਸਵਿਟਜ਼ਰਲੈਂਡ ਦੇ ਪਹਾੜਾਂ ਦੇ ਵਿੱਚ ਇੱਕੋ ਪਰਿਵਾਰ ਦੇ ਹੋਏ 5 ਕਤਲਾਂ ਦਾ ਮਾਮਲਾ ਵੀ ਹੋਰ ਬਹੁਤ ਸਾਰੇ ਮਾਮਲਿਆਂ ਦੀ ਤਰ੍ਹਾਂ ਅੱਜ ਤੱਕ ਵੀ ਅਣਸੁਲਝਿਆ ਰਹਿ ਗਿਆ। ਤਾਂ ਇਹ ਸੀਗੇ ਆਪਣੇ 5 ਅਲੱਗ-ਅਲੱਗ ਕਤਲਾਂ ਦੀਆਂ ਘਟਨਾਵਾਂ, ਜਿਨ੍ਹਾਂ ਨੂੰ ਕਰਨ ਤੋਂ ਬਾਅਦ ਕਾਤਲ ਹਮੇਸ਼ਾ ਦੇ ਲਈ ਗੁੰਮ ਹੋ ਗਏ ਤੇ ਇਹ ਕੇਸ ਹਮੇਸ਼ਾ ਦੇ ਲਈ ਅਣਸੁਲਝੇ ਰਹਿ ਗਏ। ਤੇ ਇਹਨਾਂ ਘਟਨਾਵਾਂ ਦੇ ਵਿੱਚ ਜਾਨਾਂ ਗਵਾਉਣ ਵਾਲੇ ਉਹ ਲੋਕ ਅੱਜ ਵੀ ਇਨਸਾਫ ਦੀ ਵੇਟ ਕਰ ਰਹੇ। ਤੇ ਇਹ ਕਹਾਣੀ ਇੱਥੇ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਕਹਾਣੀ ਦੇ ਨਾਲ, ਕਿਸੇ ਹੋਰ ਵੀਡੀਓ ਦੇ ਵਿੱਚ।